ਦੱਸ ਬੋਲ ਪਾ, ਕੋਈ ਨਹੀਂ ਵੀ ਓਬਰਾਏ ਸਾਹਿਬ ਦੀ ਵਜ੍ਹਾ ਨਾਲ ਚੋਰੀ ਹੈ।
ਮੈਂ ਬਹੁਤ
ਸਾਹਿਬ।
ਭਾਜੀ, ਇਹ ਕਿਹੜੀ ਜਗ੍ਹਾ ਗਏ ਤੇ ਕੀ ਗੱਲ ਕੀ ਹੋਈ ਉੱਥੇ?
ਭਾਈ ਸਾਨੂੰ ਕੁਛ ਨਹੀਂ ਪਤਾ ਜੀ ਉੱਥੇ ਕੀ ਹੋਇਆ। ਸਾਨੂੰ ਬਸ ਨਜਾਇਜ਼ ਚੱਕਿਆ, ਬਸ ਉਹ ਗਲਤੀ ਇਹਨਾਂ ਦੀ। ਇਹ ਐਸਪੀ ਔਰ ਓਬਰਾਏ ਸਾਹਿਬ ਦਾ ਇਹ ਕਰਦੇ ਹਾਂ, ਸਾਨੂੰ ਉਹਨਾਂ ਨੇ ਕਢਾਇਆ ਬਸ।
ਭਾਈ, ਆਪਣਾ ਨਾਮ ਦੱਸੋ, ਕਿਹੜੀ ਜਗ੍ਹਾ ਤੇ ਤੁਸੀਂ ਗਏ ਸੀ?
ਮੈਂ ਭਾਈ ਦੁਬਈ ਗਿਆ।
ਤੁਹਾਡਾ ਨਾਮ ਕੀ ਹੈ?
ਕਿਹੜੇ ਸਾਲ ਦੀ ਗੱਲ?
ਸੁਖਵੀਰ 2015 'ਚ ਗਿਆ ਸੀ।
ਹਾਂ, ਤੇ ਜਿਹੜਾ ਤੁਹਾਡਾ ਭਾਣਾ ਵਰਤਿਆ, ਕਦੋਂ ਵਰਤਿਆ ਸੀ ਤੇ ਕਿੰਨੀ ਦੇਰ ਹੋ ਗਈ ਹੈ ਜੀ?
2018 ਦੇ ਵਿੱਚ ਪੜ੍ਹਿਆ ਇਹਨਾਂ ਨੇ, ਹੁਣ ਛੱਡਿਆ।
ਤੇ ਕੀ ਕਹਿਣਾ ਚਾਹੁੰਦੇ ਜਿਹੜਾ ਉਪਰਾਲਾ ਕੀਤਾ ਗਿਆ ਓਬਰਾਏ ਸਾਹਿਬ ਵੱਲੋਂ?
ਮੈਂ ਐਸਪੀ ਓਬਰਾਏ ਸਾਹਿਬ ਦਾ ਬਹੁਤ ਸ਼ੁਕਰ ਕਰਦਾ, ਬਸ ਅੱਗੇ ਵਾਲੇ ਕੋਈ ਮੁੰਡੇ ਤੇ ਕੋਈ ਗਲਤ ਕੰਮ ਨਾ ਕਰਨ ਬਸ।
ਅੱਜ ਵੀ ਤੜਾਤੜ ਨੌਜਵਾਨ ਬਾਹਰ ਜਾਣ ਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਭਾਈ ਇਹ ਤਾਂ ਉਹਨਾਂ ਨੂੰ ਇਹ ਕੰਮ, ਕੋਈ ਗਲਤੀ ਨਾ ਕਰਨ ਉੱਥੇ ਜਾ ਕੇ ਬਸ।
ਤੁਹਾਡੇ ਨਾਲ ਕਿੰਨੇ ਮੁੰਡੇ ਹੋਰ ਸੀ ਜਿਹੜਾ ਕੋਈ?
ਅਸੀਂ ਭਾਈ ਤਿੰਨ ਜਣੇ ਸੀਗੇ। ਉਹ ਤਿੰਨ ਜਣੇ ਮੇਰੇ ਤੋਂ ਦੋ ਜਣੇ ਪਹਿਲਾਂ ਆ ਗਏ।
ਜਦੋਂ ਉੱਥੋਂ ਦੇ ਪੁਲਿਸ ਨੇ ਚੁੱਕਿਆ, ਕੀ ਕਰ ਰਹੇ ਸੀ ਤੁਸੀਂ, ਕਿੱਥੇ ਸੀਗੇ ਤੇ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਵੀ ਕੋਈ ਕੰਮ ਗਲਤ ਹੋ ਗਿਆ?
ਸਾਨੂੰ ਨਹੀਂ ਪਤਾ ਕੀ ਹੋ ਗਿਆ ਕੀ ਨਹੀਂ ਹੋਇਆ। ਸਾਨੂੰ ਸੀਆਈਡੀ ਨੇ ਜ਼ਬਰਦਸਤੀ ਕੁੱਟ ਕੇ ਮਨਾਇਆ ਸੀ। ਕੁੱਟ ਕੇ ਮਨਾ ਕੇ ਉਹਨਾਂ ਨੇ ਕਿਹਾ, ਕਹਿੰਦਾ ਨਹੀਂ ਮੰਨੋਗੇ ਤੁਹਾਨੂੰ ਮਾਰ ਦੇਣਾ ਕਹਿੰਦੇ।
ਕਿ ਕਿੰਨੀ ਦੇਰ ਜੇਲ੍ਹ 'ਚ ਰਹੇ?
ਉਹ 6 ਸਾਲ ਤੋਂ ਉੱਤੇ ਹੋ ਗਏ।
6 ਸਾਲ ਤੋਂ।
ਤੇ ਅੱਜ ਵਾਪਸ ਆਏ ਹੋ ਤੇ ਮਾਂ ਨੂੰ ਮਿਲੇ ਹੋ, ਕਿਹੋ ਜਿਹਾ ਲੱਗ ਰਿਹਾ ਅੱਜ ਵਾਪਸ ਪਰਿਵਾਰ 'ਚ ਮਿਲਣਾ?
ਮੇਰੇ ਅੱਜ ਹੀ ਲੱਗਿਆ ਜੇ ਮੈਂ ਅੱਜ ਆਇਆ, ਪਰ ਬਾਹਰ 'ਚ।
ਮੁੜ ਕੇ ਬਾਹਰ ਜਾਣ ਦਾ ਹੈਗਾ ਹੁਣ ਦੁਬਾਰਾ ਜੀ?
ਨਹੀਂ ਜਾਣਾ।
ਤੇ ਗਿਆ ਸੀ ਕਿੰਨੇ ਸਾਲ ਤੋਂ ਉੱਥੇ ਸੀਗਾ?
ਇਹ ਸੁਖਬੀਰ ਸਿੰਘ ਦੀ ਨਾਂ ਹੈ। ਇਹ ਗਿਆ ਸੀ 15 ਸਾਲ ਚ ਤੇ ਫਿਰ 2 ਸਾਲ ਬਾਹਰ ਕੰਮ ਕੀਤਾ, ਉਦੋਂ ਮਗਰੋਂ 6-7 ਸਾਲ ਹੋ ਗਏ। ਅਸੀਂ ਜਾਣੀ ਬਹੁਤ ਦੁਨੀਆ ਤੇ ਫਿਰੇ ਆ, ਸਾਡੀ ਕਿਸੇ ਨੇ ਵੀ ਨਹੀਂ ਸੁਣੀ ਇਹਨਾਂ ਤੋਂ ਸੁੱਟ। ਅਸੀਂ ਤਾਂ ਕਹਿ ਰਹੇ ਹਾਂ ਓਬਰਾਏ ਸਾਹਿਬ ਨੂੰ ਮਹਾਰਾਜ ਦੁੱਗਣਾ ਤੇ ਚੌਗਣਾ ਵਧਾਵੇ, ਜਿਹਨੇ ਸਾਡੇ ਅੰਬਰਾਂ ਤੋਂ ਤੋੜ ਕੇ ਲਿਆ ਕੇ ਝੋਲੀ ਵਿੱਚ ਸਾਡੇ ਪੁੱਤ ਨੂੰ ਪਾਤਾ। ਇੱਕੋ ਇੱਕ ਬੇਟਾ ਸੀ, ਅਸੀਂ ਤਾਂ ਆਪਣੇ ਬਾਪ ਹੀ ਦਾ ਉਹ ਟੈਨਸ਼ਨ ਨਾਲ ਪਿਆ। ਕੁੜੀਆਂ ਸੀ ਤਿੰਨੇ ਵਿਆਹੀਆਂ ਹੋਈਆਂ, ਇੱਕੋ ਇੱਕ ਬੇਟਾ ਸੀ, ਮੈਂ ਸੀ ਉਹ ਧੱਕੇ ਖਾਂਦੀ ਮੈਂ।
ਕੀ ਹੋਇਆ ਕਿਸੇ ਬਾਰੇ ਪਤਾ ਕੁਛ ਜਦੋਂ ਉਹਨੂੰ ਚੁੱਕਿਆ?
ਬਸ ਆਹੀ ਸੁਣਦੇ ਸੀ, ਕਹਿੰਦੇ ਸੀ ਕਿ ਕਤਲ ਦਾ ਕੇਸ ਪਾਇਆ ਹੈ, ਕਤਲ ਦਾ ਕੇਸ ਪਾਇਆ ਹੈ। ਵੀ ਇਹ ਮਹਾਰਾਜ ਨੂੰ ਪਤਾ ਜਦ।
ਅੱਜ ਕਿੰਨੀ ਕੁ ਖੁਸ਼ੀ ਹੈ ਬੇਟੇ ਨੂੰ ਮਿਲ ਕੇ ਜੀ?
ਅੱਜ
ਖੁਸ਼ੀ ਅਸੀਂ ਤਾਂ ਏਦੂ ਖੁਸ਼ੀ ਕਿਹੜੀ ਹੋਊਗੀ ਜਿਹੜੇ ਪੁੱਤ ਨਾਲ ਮੇਲ ਮਿਲਾਪ ਕਰਤਾ।
ਜਿਹੜੇ ਨੌਜਵਾਨ ਅੱਜ ਵੀ ਬਾਹਰ ਜਾ ਰਹੇ, ਮਾਪੇ ਬਾਹਰ ਬੱਚਿਆਂ ਨੂੰ ਭੇਜ ਰਹੇ, ਉਹਨਾਂ ਨੂੰ ਕੀ ਕੋਈ ਸੰਦੇਸ਼ ਦੇਣਾ?
ਮੈਂ ਤਾਂ ਇਹੀ ਕਹੂੰਗੀ ਵੀ ਕੋਈ ਬੱਚਿਆਂ ਨੂੰ ਭੇਜੋ ਨਾ, ਵੀ ਕੋਈ ਸੁਣਦਾ ਨਹੀਂ ਕਿਸੇ ਦੀ ਸੁਣਾਈ। ਅਸੀਂ ਕੋਈ ਇਹਨਾਂ ਤੇ ਨਾ ਭਗਵੰਤ ਮਾਨ ਜਾਂ ਕੋਈ ਵੀ ਆ, ਸਾਡੀ ਕਿਸੇ ਨੇ ਵੀ ਨਹੀਂ ਸੁਣਾਈ ਕੀਤੀ, ਹਰ ਇੱਕ ਦੀਆਂ ਮਿੰਨਤਾਂ ਕੀਤੀਆਂ। ਸੁਣੀ ਤਾਂ ਸੁਣੀ ਸਾਡੀ ਇਹਨਾਂ ਸੁਣਿਆ। ਮਹਾਰਾਜ ਇਹਨਾਂ ਨੂੰ ਵਧਾਵੇ ਚੌਗਣਾ, ਸੱਚਾ ਪਾਤਸ਼ਾਹ ਸਾਡੀ ਜ਼ਿੰਦਗੀ ਵੀ ਇਹਨਾਂ ਨੂੰ ਲਾਵੇ, ਜਿਹੜੀ ਸਾਡਾ ਲਿਆ ਕੇ ਅੱਜ ਅੰਬਰਾਂ ਦਾ ਤੋੜ ਕੇ ਲਿਆ ਕੇ ਪੁੱਤ ਦੀ ਦਾਤ ਸਾਡੀ ਝੋਲੀ ਚ ਪਾਤੀ।
ਠੀਕ ਠੀਕ।
ਮੇਰਾ ਨਾਮ ਹਰਜਿੰਦਰ ਸਿੰਘ ਆ ਜੀ। ਮੈਂ ਬੇਟੇ ਦਾ ਫੱਫੜ ਲੱਗਦਾ ਅਤੇ ਮੈਂ ਤਕਰੀਬਨ ਕਾਫੀ ਭੱਜ ਦੌੜ, ਥੋੜ੍ਹਾ ਐਜੂਕੇਟਡ ਕਰਕੇ ਮੰਤਰੀਆਂ ਤੱਕ, MLA ਤੱਕ, ਸਾਰਿਆਂ ਨੂੰ ਚਿੱਠੀਆਂ ਕਢਾਈਆਂ। ਫਿਰ ਉਹਨੂੰ ਓਬਰਾਏ ਸਾਹਿਬ ਦੇ ਬਾਰੇ ਜਾਣਕਾਰੀ ਮਿਲੀ, ਇਹਨਾਂ ਨੂੰ ਮੈਂ ਜਾ ਕੇ ਦਫ਼ਤਰ 'ਚ ਮਿਲਿਆ। ਜਾਣੀ ਅੱਜ ਜੋ ਵੀ ਹੋਇਆ ਓਬਰਾਏ ਸਾਹਿਬ ਦੀ ਵਜ੍ਹਾ ਨਾਲ।
ਕੀ ਹੋਇਆ ਕੀ ਕੀ ਸੀ ਉੱਥੇ ਜੀ?
ਹੋਇਆ ਕੀ ਸੀ ਬਾਹਰ?
ਬਾਹਰ ਸਰ ਹੁਣ ਸਾਨੂੰ ਕੁਛ ਨਹੀਂ ਪਤਾ ਵੀ ਕੀ ਹੋਇਆ ਕੀ ਨਹੀਂ ਹੋਇਆ। ਭੇਜਿਆ ਸੀ ਕੰਪਨੀ 'ਚ, ਭੇਜਿਆ ਵੀ ਮੈਂ ਹੀ ਸੀਗਾ ਜੀ। ਕੰਪਨੀ ਨੇ ਇੱਕ ਸਾਲ ਡੇਢ ਸਾਲ ਕੰਮ ਕੀਤਾ, ਉਹ ਤੋਂ ਬਾਅਦ ਪਤਾ ਨਹੀਂ ਕੀ ਇਹਨਾਂ ਦੇ ਹੋਇਆ ਕੀ ਨਹੀਂ, ਉਹ ਰੱਬ ਹੀ ਜਾਣਦਾ। ਆਪਾਂ ਨੂੰ ਕੋਈ ਨਾ ਇਹਨਾਂ ਬੱਚਿਆਂ ਨੇ ਸਾਨੂੰ ਅਸਲੀਅਤ ਦੱਸੀ ਆ, ਨਾ ਸਾਨੂੰ ਪਤਾ ਵਾ।
ਅੱਜ ਕਿੰਨੀ ਕੁ ਖੁਸ਼ੀ ਹੈ ਬੇਟਾ ਵਾਪਸ ਆਇਆ ਜੀ?
ਅੱਜ ਬਹੁਤ ਜ਼ਿਆਦਾ ਖੁਸ਼ੀ ਹੈ।
ਕੀ ਕਹਿਣਾ ਚਾਹੁੰਦੇ, ਅੱਜ ਓਬਰਾਏ ਸਾਹਿਬ ਵੱਲੋਂ ਉਪਰਾਲਾ ਕੀਤਾ ਗਿਆ, ਕਿੱਦਾਂ ਦਾ ਮਨ 'ਚ?
ਨਹੀਂ ਨਹੀਂ ਜੀ, ਓਬਰਾਏ ਸਾਹਿਬ ਸਾਡੇ ਵਾਸਤੇ ਰੱਬ ਆ।
ਜਿਹੜੇ ਬੱਚੇ ਅੱਜ ਵੀ ਬਾਹਰ ਜਾਣਾ ਚਾਹੁੰਦੇ, ਉਹਨਾਂ ਨੂੰ ਕੋਈ ਆਪਣੇ ਵੱਲੋਂ ਸੰਦੇਸ਼ ਦੇਣਾ?
ਦੇਖੋ ਜੀ, ਬੱਚੇ ਅਸੀਂ ਤਾਂ ਕਹਿੰਦੇ ਹਾਂ ਬੱਚੇ ਜਾਣ, ਲੇਕਿਨ ਗਲਤ ਕੰਮ ਨਾ ਕਰਨ, ਆਪਦਾ ਵਰਕ ਨਹੀਂ ਧਿਆਨ ਦੇਣ ਜਾਂ ਸਟੱਡੀ ਆ ਸਟੱਡੀ ਵੱਲ ਨਹੀਂ ਧਿਆਨ ਦੇਣ। ਜਦੋਂ ਗਲਤ ਕੰਮ ਕਰਦੇ ਆ ਫਿਰ ਆਹੀ ਚੱਕਰ ਪੈਂਦੇ ਆ ਜੀ। ਅਸੀਂ ਅੱਜ ਵੀ ਓਬਰਾਏ ਸਾਹਿਬ ਦੇ ਰਿਣੀ ਆ, ਰਹਾਂਗੇ ਜੀ।
ਠੀਕ।
ਧੰਨਵਾਦ।
ਹਾਂਜੀ ਭਾਜੀ, ਅੱਜ ਸਰਬੱਤ ਦਾ ਭਲਾ ਟਰਸਟ ਨੇ ਕਿਹੜਾ ਉਪਰਾਲਾ ਕੀਤਾ ਜੀ ਤੇ ਕਿਹੜੇ ਮੁੰਡੇ ਨੂੰ ਅੱਜ ਲੈ ਕੇ ਵਾਪਸ ਆਏ ਹੋ ਜੀ?
ਅੱਜ ਸਰਬੱਤ ਦਾ ਭਲਾ ਟਰਸਟ ਨੇ ਡਾਕਟਰ SP Singh Oberoi ਉਹਨਾਂ ਦੀ ਯੋਗ ਅਗਵਾਈ ਹੇਠ, ਇਹ ਸੁਖਬੀਰ ਵੀਰ ਆ ਲੁਧਿਆਣੇ ਜ਼ਿਲ੍ਹੇ ਨਾਲ ਸੰਬੰਧਿਤ, ਇਹ ਅੱਜ ਫਾਂਸੀ ਦੀ ਸਜ਼ਾ ਹੋਈ ਸੀ ਦੁਬਈ 'ਚ, ਇਹ ਅੱਜ ਵਾਪਸ ਆਇਆ ਆਪਣੇ ਮਾਪਿਆਂ ਕੋਲ। ਤੇ ਅੱਜ Airport ਤੇ ਪਹਿਲਾਂ ਗਮਗੀਨ ਸੀਗਾ ਮਾਹੌਲ ਜਦੋਂ ਮਾਂ ਪੁੱਤ ਮਿਲੇ ਇੰਨੇ ਸਾਲਾਂ ਬਾਅਦ, ਤੇ ਮੁੜ ਕੇ ਖੁਸ਼ੀ 'ਚ ਬਦਲ ਗਿਆ ਜਦੋਂ ਸਾਰੀਆਂ ਗੱਲਾਂ ਬਾਤਾਂ ਹੋਈਆਂ ਇਹ। ਤੇ ਅੱਜ ਅਸੀਂ ਇੱਥੇ ਸੁਖਬੀਰ ਵੀਰ ਨੂੰ ਲੈਣ ਆਏ ਹਾਂ ਜੀ, ਆਇਆਂ ਕਹਿਣ ਆਏ ਹਾਂ।
ਸਰਬੱਤ ਦਾ ਭਲਾ ਟਰਸਟ ਦੇ ਹੁਣ ਤੱਕ ਕਿੰਨੇ ਨੌਜਵਾਨਾਂ ਨੂੰ ਜੀ ਇੱਥੇ ਆਪਣੇ ਘਰ ਵਾਪਸ ਲੈ ਆ ਚੁੱਕੇ ਨੇ ਜੀ ਤੇ ਹੋਰ ਕੀ ਕੀ ਨਵੇਂ ਉਪਰਾਲੇ ਕਰ ਰਹੇ ਆ?
ਸਰਬੱਤ ਦਾ ਭਲਾ ਟਰਸਟ ਵੱਲੋਂ ਓਬਰਾਏ ਸਾਹਿਬ ਦੀ ਯੋਗ ਅਗਵਾਈ 'ਚ ਉਹਨਾਂ ਵੱਲੋਂ ਸਾਰਾ ਜਿਹੜਾ ਕਿ ਆਪਣੇ ਨਿੱਜੀ ਆਮਦਨ 'ਚੋਂ ਜਿਹੜਾ 98% ਦਾਨ ਕਰਦੇ, ਉਹਨਾਂ ਵੱਲੋਂ 150 ਦੇ ਕਰੀਬ ਨੌਜਵਾਨਾਂ ਨੂੰ ਜਿਹੜਾ ਇਹ ਲੰਮੀਆਂ ਸਜ਼ਾਵਾਂ ਵਾਲੇ ਸੀ ਜਾਂ ਫਾਂਸੀ ਦੀ ਸਜ਼ਾ ਵਾਲੇ ਸੀ, ਉਹਨਾਂ ਨੂੰ ਆਪਣੇ ਵਾਰਸਾਂ ਤੱਕ ਪਹੁੰਚਾਇਆ ਉੱਥੋਂ ਮੌਤ ਦੇ ਮੂੰਹ ਚੋਂ ਕੱਢ ਕੇ।
ਡੈੱਡ ਬੋਡੀਆਂ ਵੀ ਕਈ ਵਾਰੀ ਮੰਗਾਈਆਂ ਜਾਂਦੀਆਂ ਜੀ, ਆਖਿਰ ਇਹ ਕਿਸ ਤਰ੍ਹਾਂ ਮੈਨੇਜ ਕਰਦੇ ਨੇ ਜੀ? ਕਿਉਂ ਦਿਨ ਤਿਉਹਾਰ ਵੀ ਨਹੀਂ ਵੇਖਦੇ, 24 ਘੰਟੇ ਹਮੇਸ਼ਾ ਇਸ ਕੰਮ ਵਾਸਤੇ ਲੱਗੇ ਰਹਿੰਦੇ ਆ।
ਹਾਂਜੀ, ਡੈੱਡ ਬੋਡੀਆਂ ਵੀ ਲਗਾਤਾਰ ਜਿਹੜੀਆਂ ਅਰਬ ਦੇਸ਼ਾਂ 'ਚ ਨੌਜਵਾਨਾਂ ਦੀ ਮੌਤ ਹੋ ਜਾਂਦੀ ਆ, ਪਰਿਵਾਰ ਬੇਵੱਸ ਹੁੰਦੇ ਨੇ ਉੱਥੋਂ ਆਪਣੇ ਮਤਲਬ ਬੱਚਿਆਂ ਨੂੰ ਵਾਪਸ ਲਿਆਉਣ ਲਈ, ਉਹਦੇ ਲਈ ਅਸੀਂ ਮਦਦ ਕਰਦੇ ਹਾਂ ਜੀ। ਓਬਰਾਏ ਸਾਹਿਬ ਦੀ ਅਗਵਾਈ 'ਚ ਉੱਥੋਂ ਟੀਮ ਭੇਜਦੇ ਆ, ਅਸੀਂ ਇੱਥੋਂ ਰਿਸੀਵ ਕਰਦੇ ਹਾਂ। ਅੱਜ ਮੈਂ ਦੱਸਣਾ ਚਾਹੁੰਦਾ, ਅੱਜ ਸਵੇਰੇ ਵੀ ਜਿਹੜੀ ਆ ਅਸੀਂ 357 ਬੋਡੀਆਂ ਹੁਣ ਤੱਕ ਆ ਚੁੱਕੀਆਂ। ਸਵੇਰੇ ਇੱਕ ਰਿਸੀਵ ਕੀਤੀ ਆ, ਉੱਥੋਂ ਮੰਡੀ ਗੋਬਿੰਦਗੜ੍ਹ ਨਾਲ ਸੰਬੰਧਿਤ ਸੀਗੀ। ਸਵੇਰੇ ਤੜਕੇ 3 ਵਜੇ ਆ ਕੇ ਇੱਥੇ ਅਸੀਂ ਉਹ ਵਾਲਾ ਕਾਰਜ ਕੀਤਾ ਤੇ ਪ੍ਰਮਾਤਮਾ ਨੇ ਉਹ ਹੁਣ ਇਹ ਖੁਸ਼ੀ ਵਾਲਾ ਕੰਮ ਆ ਵੀ ਆਪਾਂ ਵੀਰ ਨੂੰ ਇੱਥੇ ਸੁਖਵੀਰ ਨੂੰ ਲੈਣ ਆਏ Airport ਤੇ ਜੀ।
ਪੈਸੇ ਦੇ ਪੱਖੋਂ ਕਿਸ ਤਰ੍ਹਾਂ ਦੀ ਮਦਦ ਕੀਤੀ ਜਾਂਦੀ ਹੈ ਜੀ ਆਖਿਰ ਪਰਿਵਾਰ ਵਾਲਿਆਂ ਦੀ ਵੀ ਤੇ ਦੂਸਰੇ ਹੋਰ ਜਿਹੜੇ ਨੌਜਵਾਨ ਆਉਂਦੇ ਜੀ, ਉਹਨਾਂ ਦੇ ਕਿਸ ਤਰ੍ਹਾਂ ਦੇਖਿਆ ਜਾਂਦਾ ਜੀ?
ਤੁਸੀਂ ਵੇਖਦੇ ਹੀ ਜੇ ਓਬਰਾਏ ਸਾਹਿਬ ਲਗਾਤਾਰ ਕਰੋੜਾਂ ਰੁਪਈਏ ਹਰ ਸਾਲ ਖਰਚਦੇ ਆ ਲੋੜਵੰਦਾਂ ਦੀ ਮਦਦ ਲਈ। ਉਹਦੇ 'ਚ ਜਿਹੜੇ ਆਪਾਂ ਮ੍ਰਿਤਕ ਸਰੀਰ ਲਿਆਉਂਦੇ, ਉਹਨਾਂ ਦੇ ਪਰਿਵਾਰਾਂ ਨੂੰ ਪੈਨਸ਼ਨ ਲਾ ਕੇ ਦਿੰਦੇ ਆ, ਜਿਵੇਂ ਅੱਗੇ ਪੈਨਸ਼ਨ ਸਕੀਮ ਟਰਸਟ ਦੀ ਚੱਲਦੀ ਆ। ਇਦਾਂ ਹੀ ਹੁਣ ਜਿਵੇਂ ਵੀਰ ਆਇਆ, ਹੁਣ ਇਹਦੇ ਰੁਜ਼ਗਾਰ ਦਾ ਜਿਹੜਾ ਪ੍ਰਬੰਧ ਹੈ ਉਹ ਵੀ ਅਸੀਂ ਟਰਸਟ ਵੱਲੋਂ ਕਰਕੇ ਦੇਵਾਂਗੇ। ਓਬਰਾਏ ਸਾਹਿਬ ਦਾ ਫੋਨ ਆਇਆ ਸੀਗਾ, ਉਹਨਾਂ ਵੀ ਇਹੋ ਗੱਲ ਕਹੀ ਆ ਵੀ ਇਹ ਇੱਥੇ ਆਪਾਂ ਇਹਨੂੰ ਰੁਜ਼ਗਾਰ ਦੇਵਾਂਗੇ ਜਿਹੜਾ ਇਹਨੂੰ ਬਾਹਰ ਜਾਣ ਦੀ ਲੋੜ ਨਾ ਪਵੇ। ਅੱਗੇ ਬਹੁਤ ਮੁਸ਼ਕਲ ਦੀ ਘੜੀ ਚੋਂ ਨਿਕਲ ਕੇ ਆਪਣੇ ਮਾਂ ਕੋ ਆਇਆ, ਪਿਓ ਕੋ ਆਇਆ ਜੀ।